ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਜ਼ਰੂਰ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਇੱਕ ਵਾਰ ਦੀ ਗੱਲ ਹੈ, ਇੱਕ ਸੁੰਦਰ ਜੰਗਲ ਦੇ ਕੋਨੇ ਵਿੱਚ ਇੱਕ ਪੁਰਾਣਾ ਅੰਬ ਦਾ ਦਰੱਖਤ ਸੀ। ਇਸ ਦਰੱਖਤ ਦੇ ਉੱਪਰ ਇੱਕ ਕਾਂ ਰਹਿੰਦਾ ਸੀ, ਜਿਸ ਦਾ ਨਾਂ ਸੀ ਕਾਲੂ। ਕਾਲੂ ਕਾਂ ਸਿਆਣਾ, ਅਕਲਮੰਦ ਤੇ ਨਿੱਜੀ ਤੌਰ 'ਤੇ ਬਹੁਤ ਦਿਲਚਸਪ ਕਿਰਦਾਰ ਦਾ ਸੀ। ਉਹ ਸਦਾ ਕੁਝ ਨਵਾਂ ਸਿੱਖਣ ਦੀ ਕੋਸ਼ਿਸ਼ ਕਰਦਾ ਰਹਿੰਦਾ ਸੀ। ਕਾਲੂ ਨੂੰ ਪੰਛੀਆਂ ਦੀ ਦੁਨੀਆ ਵਿੱਚ ਇੱਕ ਬੁੱਧੀਮਾਨ ਤੇ ਚੁਸਤ ਕਿਰਦਾਰ ਵਜੋਂ ਜਾਣਿਆ ਜਾਂਦਾ ਸੀ। ਉਹ ਕੇਵਲ ਆਪਣੇ ਲਈ ਨਹੀਂ, ਸਗੋਂ ਹੋਰਾਂ ਦੀ ਮਦਦ ਲਈ ਵੀ ਹਮੇਸ਼ਾ ਤਿਆਰ ਰਹਿੰਦਾ ਸੀ। ਇੱਕ ਵਾਰ ਬਹੁਤ ਗਰਮੀ ਪਈ। ਸਾਰੇ ਜੰਗਲ 'ਚ ਤਾਪਮਾਨ ਵੱਧ ਗਿਆ। ਪੱਤੇ ਸੁੱਕ ਗਏ, ਟੋਏ ਬੰਦ ਹੋ ਗਏ, ਨਦੀਆਂ ਸੁੱਕ ਗਈਆਂ। ਕਾਲੂ ਨੂੰ ਬਹੁਤ ਜ਼ਿਆਦਾ ਪਿਆਸ ਲੱਗੀ ਸੀ। ਉਹ ਪਾਣੀ ਦੀ ਖੋਜ ਵਿੱਚ ਨਿਕਲਿਆ। ਉੱਡਦਾ ਉੱਡਦਾ ਉਹ ਇੱਕ ਪਿੰਡ ਦੇ ਨੇੜੇ ਪਹੁੰਚ ਗਿਆ। ਉੱਥੇ ਉਸ ਨੂੰ ਇੱਕ ਮਿੱਟੀ ਦਾ ਘੜਾ ਨਜ਼ਰ ਆਇਆ। ਕਾਲੂ ਦੀਆਂ ਅੱਖਾਂ ਚਮਕਣ ਲੱਗ ਪਈਆਂ, ਪਰ ਜਦ ਉਸ ਨੇ ਘੜੇ ਵਿੱਚ ਝਾਤੀ ਮਾਰੀ ਤਾਂ ਘੜੇ ਦਾ ਪਾਣੀ ਬਹੁਤ ਹੇਠਾਂ ਸੀ। ਉਸ ਦੀ ਚੁੰਝ ਨਹੀਂ ਪਹੁੰਚ ਸਕਦੀ ਸੀ। ਕਾਲੂ ਨੇ ਮਨ ਬਣਾ ਲਿਆ। ਉਸ ਨੇ ਮਨ ਹੀ ਮਨ ਸੋਚਣਾ ਸ਼ੁਰੂ ਕੀਤਾ ਕਿ ਹੁਣ ਕੀ ਕੀਤਾ ਜਾਵੇ, ਪਰ ਉਹ ਹਾਰ ਮੰਨਣ ਵਾਲਾ ਨਹੀਂ ਸੀ। ਉਸ ਨੇ ਚਾਰੇ ਪਾਸੇ ਦੇਖਿਆ, ਜ਼ਮੀਨ 'ਤੇ ਕਈ ਰੋੜੇ ਪਏ ਹੋਏ ਸਨ। ਕਾਲੂ ਨੇ ਤੁਰੰਤ ਸੋਚਿਆ, ਜੇ ਮੈਂ ਇਹ ਰੋੜੇ ਇੱਕ ਇੱਕ ਕਰਕੇ ਘੜੇ ਵਿੱਚ ਸੁੱਟ ਦੇਵਾਂ ਤਾਂ ਪਾਣੀ ਉੱਤੇ ਆ ਸਕਦਾ ਹੈ। ਉਸ ਨੇ ਇੱਕ ਇੱਕ ਕਰਕੇ ਰੋੜੇ ਚੱਕਣੇ ਸ਼ੁਰੂ ਕੀਤੇ, ਘੜੇ ਵਿੱਚ ਪਾਉਂਦਾ ਗਿਆ। ਪਾਣੀ ਹੌਲੀ ਹੌਲੀ ਉੱਪਰ ਆਉਣ ਲੱਗਿਆ। ਆਖਰ ਉਹ ਸਮਾਂ ਆ ਹੀ ਗਿਆ ਜਦ ਪਾਣੀ ਉੱਪਰ ਆ ਚੁੱਕਾ ਸੀ ਕਿ ਜਿੱਥੇ ਕਾਲੂ ਦੀ ਚੁੰਝ ਪਹੁੰਚ ਸਕਦੀ ਸੀ। ਉਸ ਨੇ ਖੁਸ਼ੀ-ਖੁਸ਼ੀ ਪਾਣੀ ਪੀਤਾ।
ਇਸ ਘਟਨਾ ਤੋਂ ਬਾਅਦ ਕੁਝ ਦਿਨ ਬਾਅਦ ਕਾਲੂ ਦੀ ਮੁਲਾਕਾਤ ਇੱਕ ਹੰਸ ਅਤੇ ਇੱਕ ਮੈਨਾ ਨਾਲ ਹੋਈ। ਦੋਵੇਂ ਪੰਛੀ ਉਸ ਦੀ ਅਕਲਮੰਦੀ ਦੇ ਕਾਇਲ ਹੋ ਗਏ ਸਨ। ਉਹਨਾਂ ਨੇ ਕਿਹਾ, "ਕਾਲੂ, ਤੂੰ ਸੱਚਮੁੱਚ ਕਮਾਲ ਦਾ ਕਾਂ ਐ। ਅਸੀਂ ਵੀ ਤੇਰੇ ਵਰਗੇ ਸਿਆਣੇ ਬਣਨਾ ਚਾਹੁੰਦੇ ਹਾਂ।" ਕਾਲੂ ਨੂੰ ਤਾਂ ਸੱਚਮੁੱਚ ਇਹ ਸੁਣ ਕੇ ਬਹੁਤ ਖੁਸ਼ੀ ਹੋਈ। ਤਾਂ ਕਾਲੂ ਨੇ ਹੱਸਦੇ ਹੋਏ ਕਿਹਾ, "ਸਿਆਣਪ ਤਜਰਬੇ ਨਾਲ ਆਉਂਦੀ ਹੈ। ਹਰ ਮੁਸੀਬਤ ਸਾਡੀ ਅਸਲ ਅਜ਼ਮਾਇਸ਼ ਹੁੰਦੀ ਹੈ।" ਉਹ ਤਿੰਨੇ ਮਿਲ ਕੇ ਪੰਛੀਆਂ ਲਈ ਇੱਕ ਪੰਛੀ ਵਿਦਿਆਲਿਆ ਸ਼ੁਰੂ ਕਰਨ ਲੱਗੇ, ਜਿੱਥੇ ਜੰਗਲ ਦੇ ਹੋਰ ਜਾਨਵਰਾਂ ਨੂੰ ਨੌਜਵਾਨ ਪੰਛੀਆਂ ਨੂੰ ਉੱਡਣਾ, ਖ਼ਤਰੇ ਤੋਂ ਬਚਣਾ ਅਤੇ ਸਮੱਸਿਆਵਾਂ ਦਾ ਹੱਲ ਸਿਖਾਇਆ ਜਾਂਦਾ ਸੀ, ਤਾਂ ਜੋ ਕੋਈ ਵੀ ਪੰਛੀ ਕਿਸੇ ਵੀ ਸਮੇਂ ਮੁਸੀਬਤ ਵਿੱਚ ਹੋਵੇ, ਉਹ ਆਪਣੀ ਰੱਖਿਆ ਖੁਦ ਕਰ ਸਕੇ। ਇੱਕ ਦਿਨ ਜੰਗਲ ਵਿੱਚ ਇੱਕ ਸ਼ਿਕਾਰੀ ਆ ਗਿਆ। ਉਸਨੇ ਆਪਣੇ ਜਾਲ ਪਾਏ, ਦਾਣਾ ਸੁੱਟਿਆ। ਕਈ ਭੋਲੇ-ਭਾਲੇ ਪੰਛੀ ਫਸ ਗਏ। ਜਦ ਕਾਲੂ ਨੂੰ ਪਤਾ ਲੱਗਾ, ਉਹ ਤੁਰੰਤ ਮੈਨਾ ਅਤੇ ਹੰਸ ਨੂੰ ਲੈ ਕੇ ਪੁੱਜਿਆ। ਕਾਲੂ ਨੇ ਯੋਜਨਾ ਬਣਾਈ, "ਅਸੀਂ ਸਾਰੇ ਪੰਛੀ ਜੰਗਲ ਦੇ ਹੋਰਾਂ ਪੰਛੀਆਂ ਨੂੰ ਵੀ ਬੁਲਾ ਕੇ ਲਿਆਉਂਦੇ ਹਾਂ। ਉਹ ਸ਼ੋਰ ਮਚਾਉਣਗੇ, ਧਿਆਨ ਭਟਕਾਉਣਗੇ ਤੇ ਮੈਂ ਜਾਲ ਕੱਟਾਂਗਾ।" ਜਿਵੇਂ ਕਿਹਾ ਗਿਆ, ਉਵੇਂ ਹੀ ਹੋਇਆ। ਪੰਛੀਆਂ ਨੇ ਸ਼ਿਕਾਰੀ ਦਾ ਧਿਆਨ ਭਟਕਾਇਆ ਤੇ ਕਾਲੂ ਨੇ ਚੁੱਪਚਾਪ ਜਾਲ ਕੱਟ ਦਿੱਤਾ। ਸਾਰੇ ਫਸੇ ਹੋਏ ਪੰਛੀ ਬਚ ਗਏ। ਉਸ ਦਿਨ ਤੋਂ ਬਾਅਦ ਕਾਲੂ ਸਿਰਫ਼ ਇੱਕ ਚਤੁਰ ਕਾਂ ਨਹੀਂ, ਸਗੋਂ ਸਹਾਇਤਾ ਤੇ ਅਸਲੀ ਲੀਡਰਸ਼ਿਪ ਦਾ ਨਮੂਨਾ ਵੀ ਬਣ ਗਿਆ। ਕੁਝ ਸਾਲਾਂ ਬਾਅਦ ਜਦ ਕਾਲੂ ਕਾਂ ਬੁੱਢਾ ਹੋ ਗਿਆ, ਉਸ ਨੇ ਪੰਛੀ ਵਿਦਿਆਲਿਆ ਨੂੰ ਨਵੇਂ ਨੌਜਵਾਨਾਂ ਦੇ ਹਵਾਲੇ ਕਰ ਦਿੱਤਾ। ਕਾਲੂ ਹਮੇਸ਼ਾ ਇੱਕ ਗੱਲ ਕਹਿੰਦਾ ਸੀ, "ਸਿਆਣਪ ਸਿਰਫ਼ ਆਪਣਾ ਰਾਹ ਲੱਭਣ ਲਈ ਨਹੀਂ, ਸਗੋਂ ਹੋਰਾਂ ਦਾ ਰਾਹ ਸੁਖਾਲਾ ਕਰਨ ਲਈ ਵੀ ਵਰਤਣੀ ਚਾਹੀਦੀ ਆ।" ਉਸ ਦੀ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਜੇਕਰ ਅਸੀਂ ਦੂਸਰਿਆਂ ਦੀ ਮਦਦ ਕਰਦੇ ਹਾਂ, ਤਾਂ ਸਾਡੀ ਵੀ ਮੁਸੀਬਤ ਦੇ ਵਿੱਚ ਕੋਈ ਨਾ ਕੋਈ ਮਦਦ ਜ਼ਰੂਰ ਕਰਦਾ ਹੈ।
ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਤੁਹਾਨੂੰ ਇੱਕ ਹੋਰ ਕਹਾਣੀ ਸੁਣਾਉਂਦੇ ਹਾਂ। ਬਹੁਤ ਸਮਾਂ ਪਹਿਲਾਂ ਇੱਕ ਹਰੇ ਭਰੇ ਜੰਗਲ ਵਿੱਚ ਇੱਕ ਮੋਰ ਦੀ ਪੈਦਾਇਸ਼ ਹੋਈ। ਉਹ ਮੋਰ ਕਿਸੇ ਆਮ ਮੋਰ ਵਰਗਾ ਨਹੀਂ ਸੀ। ਉਸ ਦੇ ਫੰਘ ਅਸਮਾਨੀ ਨੀਲੇ, ਪੀਲੇ, ਲਾਲ ਅਤੇ ਸੋਨੇ ਵਾਲੇ ਰੰਗਾਂ ਨਾਲ ਭਰਪੂਰ ਸਨ। ਜਦੋਂ ਵੀ ਉਹ ਆਪਣੀ ਪੂੰਛ ਫੈਲਾਉਂਦਾ ਸੀ ਤਾਂ ਲੱਗਦਾ ਸੀ ਜਿਵੇਂ ਇੰਦਰ ਧਨੁਸ਼ ਧਰਤੀ ਉੱਤੇ ਆ ਗਿਆ ਹੋਵੇ। ਉਸ ਦਾ ਨਾਂ ਰੱਖਿਆ ਗਿਆ ਮੋਹਨ। ਮੋਹਨ ਨਾ ਹੀ ਰੂਪ ਦਾ ਰਾਜਾ ਸੀ, ਸਗੋਂ ਮਨ ਦਾ ਵੀ ਰਾਜਾ ਸੀ। ਉਹ ਮਨ ਦਾ ਬਹੁਤ ਸਾਫ਼ ਸੀ। ਮੋਹਨ ਦੀ ਮਾਂ ਇੱਕ ਸਿਆਣੀ ਮੋਰਨੀ ਸੀ। ਉਹ ਹਮੇਸ਼ਾ ਮੋਹਨ ਨੂੰ ਸਿਖਾਉਂਦੀ ਸੀ ਕਿ ਸੁੰਦਰਤਾ ਅੰਦਰੋਂ ਹੁੰਦੀ ਹੈ। ਪਰ ਜਿਵੇਂ-ਜਿਵੇਂ ਮੋਹਨ ਵੱਡਾ ਹੋਇਆ, ਲੋਕਾਂ ਦੀਆਂ ਵਾਹਵਾਹੀਆਂ ਨੇ ਉਸ ਦੇ ਮਨ ਵਿੱਚ ਇੱਕ ਅਹੰਕਾਰ ਭਰਨਾ ਸ਼ੁਰੂ ਕਰ ਦਿੱਤਾ ਕਿ ਉਹ ਹੀ ਸਭ ਤੋਂ ਜ਼ਿਆਦਾ ਖੂਬਸੂਰਤ ਹੈ। ਜੰਗਲ ਦੇ ਹੋਰ ਪੰਛੀ, ਜਿਵੇਂ ਕੌਏ, ਸਤਸਿਰੇ, ਤਿਤਲੀਆਂ, ਹੰਸ, ਸਾਰੇ ਮੋਹਨ ਦੀ ਸ਼ਾਨ ਨੂੰ ਵੇਖ ਕੇ ਹੱਕੇ-ਬੱਕੇ ਰਹਿੰਦੇ। ਮੋਹਨ ਹਰ ਰੋਜ਼ ਦੱਸਦਾ ਕਿ ਉਹ ਕਿੰਨਾ ਖੂਬਸੂਰਤ ਹੈ। ਇੱਕ ਦਿਨ ਜੰਗਲ 'ਚ ਪੰਛੀਆਂ ਦੀ ਇੱਕ ਸਭਾ ਹੋਈ। ਸਭ ਨੇ ਆਪਣੇ-ਆਪਣੇ ਵਿਚਾਰ ਪੇਸ਼ ਕੀਤੇ। ਤਿਤਲੀਆਂ ਨੇ ਨੱਚ ਕੇ ਵਿਖਾਇਆ, ਕੌਇਆਂ ਨੇ ਕਵਿਤਾ ਪੜ੍ਹੀ, ਹੰਸਾਂ ਨੇ ਸੁਰ ਲਾਏ। ਮੋਹਨ ਨੇ ਵੀ ਆਪਣੀ ਪੂੰਛ ਖੋਲ੍ਹੀ, ਪਰ ਉਹ ਸਿਰਫ਼ ਆਪਣੇ ਰੂਪ ਦੀ ਹੀ ਚਰਚਾ ਕਰਦਾ ਰਿਹਾ। ਉਸ ਦੀ ਗੱਲਾਂ 'ਚ ਨਿਮਰਤਾ ਤਾਂ ਨਹੀਂ ਸੀ। ਨਤੀਜਾ ਇਹ ਹੋਇਆ ਕਿ ਕਈ ਪੰਛੀਆਂ ਨੇ ਉਸ ਤੋਂ ਮੂੰਹ ਮੋੜ ਲਿਆ। ਕੁਝ ਦਿਨਾਂ ਬਾਅਦ ਜਦ ਬਰਸਾਤ ਆਈ, ਮੋਹਨ ਦੀ ਪੂੰਛ ਗਿੱਲੀ ਹੋ ਗਈ। ਉਹ ਉੱਡ ਨਾ ਸਕਿਆ। ਹੋਰ ਪੰਛੀਆਂ ਨੇ ਕਿਹਾ, "ਸਿਰਫ਼ ਰੰਗ ਹੀ ਨਹੀਂ, ਜੀਵਨ ਵਿੱਚ ਹੌਸਲਾ, ਚਤੁਰਾਈ ਅਤੇ ਦਿਲ ਦੀ ਸੁੰਦਰਤਾ ਵੀ ਚਾਹੀਦੀ ਹੈ।" ਮੋਹਨ ਚੁੱਪ ਕਰ ਗਿਆ, ਜਿਵੇਂ ਪਹਿਲੀ ਵਾਰ ਲੱਗਿਆ ਕਿ ਉਸ ਨੂੰ ਅੰਦਰੋਂ ਲੱਗਾ ਕਿ ਸ਼ਾਇਦ ਉਹ ਗਲਤ ਕਰ ਰਿਹਾ ਏ। ਮੋਹਨ ਨੇ ਫੈਸਲਾ ਕੀਤਾ ਕਿ ਉਹ ਜੰਗਲ ਛੱਡ ਕੇ ਇੱਕ ਨਵਾਂ ਸਫ਼ਰ ਸ਼ੁਰੂ ਕਰੇਗਾ। ਉਹ ਪਹਾੜਾਂ ਵੱਲ ਰਵਾਨਾ ਹੋ ਗਿਆ, ਜਿੱਥੇ ਲੋਕ ਕਹਿੰਦੇ ਸਨ ਕਿ ਇੱਕ ਗਿਆਨਵਾਨ ਸਾਧੂ ਵੱਸਦਾ ਏ। ਰਸਤੇ ਵਿੱਚ ਉਸ ਨੇ ਕਈ ਔਖੇ-ਸੌਖੇ ਪਹਾੜੀ ਰਸਤੇ ਲੰਘੇ, ਬੱਦਲਾਂ ਦੇ ਨਾਲ ਲੁਕਣ-ਮੀਟੀ ਖੇਡੀ ਤੇ ਮਨ ਵਿੱਚ ਸਵਾਲਾਂ ਦੀ ਬੂੰਦਾਂ ਵੀ ਗੂੰਜਣ ਲੱਗ ਪਈਆਂ। ਆਖਿਰਕਾਰ ਉਹ ਗੁਫਾ ਵਿੱਚ ਗਿਆ, ਜਿੱਥੇ ਇੱਕ ਬਜ਼ੁਰਗ ਸਾਧੂ ਤਪੱਸਿਆ ਕਰ ਰਿਹਾ ਸੀ। ਸਾਧੂ ਨੇ ਮੋਹਨ ਦੀਆਂ ਅੱਖਾਂ ਵਿੱਚ ਪਰੇਸ਼ਾਨੀ ਵੇਖੀ। ਸਾਧੂ ਨੇ ਕਿਹਾ, "ਮੋਰ, ਰੰਗ ਦਿਲ ਲੁਭਾਉਂਦੇ ਨੇ, ਪਰ ਅਸਲ ਸੁੰਦਰਤਾ ਉਹ ਹੈ ਜੋ ਅੰਦਰ ਦੀ ਕਮਜ਼ੋਰੀ ਨੂੰ ਸ਼ਕਤੀ ਬਣਾਵੇ।"
ਮੋਹਨ ਦਿਨਾਂ ਤੱਕ ਉੱਥੇ ਰਿਹਾ। ਉਸਨੇ ਧਿਆਨ ਕੀਤਾ, ਚੁੱਪ ਰਿਹਾ, ਮਨ ਵਿੱਚ ਝਾਤੀ ਮਾਰੀ। ਇੱਕ ਦਿਨ ਮੋਹਨ ਨੂੰ ਅਸਲੀਅਤ ਸਮਝ ਆਈ ਕਿ ਉਹ ਸਿਰਫ਼ ਆਪਣੀ ਪੂੰਛ ਦੀ ਵਜ੍ਹਾ ਨਾਲ ਵਿਅਕਤੀ ਨਹੀਂ, ਸਗੋਂ ਆਪਣੇ ਆਚਰਣ, ਵਿਚਾਰ ਤੇ ਸੇਵਾ ਨਾਲ ਵੀ ਸੀ। ਉਸਨੇ ਫੈਸਲਾ ਲਿਆ ਕਿ ਹੁਣ ਉਹ ਸਿਰਫ਼ ਰੂਪ ਨਹੀਂ, ਰੂਹ ਨੂੰ ਵੀ ਖੂਬਸੂਰਤ ਬਣਾਏਗਾ। ਹੁਣ ਉਹ ਫਿਰ ਆਪਣੇ ਜੰਗਲ ਵਿੱਚ ਵਾਪਸ ਆ ਗਿਆ। ਜਦੋਂ ਮੋਹਨ ਵਾਪਸ ਜੰਗਲ ਵਿੱਚ ਆਇਆ ਤਾਂ ਉਹ ਪੁਰਾਣਾ ਮੋਹਨ ਨਹੀਂ ਸੀ। ਹੁਣ ਉਹ ਇੱਕ ਬਹੁਤ ਹੀ ਨਮਨ, ਸਹਾਇਕ ਤੇ ਸੋਹਣੇ ਦਿਲ ਵਾਲਾ ਪੰਛੀ ਸੀ। ਉਸਨੇ ਨਵੇਂ ਪੰਛੀਆਂ ਨੂੰ ਉੱਡਣ ਦੀ ਸਿਖਲਾਈ ਦਿੱਤੀ, ਬਿਮਾਰ ਪੰਛੀਆਂ ਦੀ ਸੇਵਾ ਕੀਤੀ ਤੇ ਸਭ ਨਾਲ ਪਿਆਰ ਕਰ ਰਿਹਾ ਸੀ। ਇਸ ਤਰ੍ਹਾਂ ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।